ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੀ ਟੈਕਸਟ ਬੁੱਕ ਤੋਂ ਸਵਾਲ ਕੀਤੇ ਸੀਗੇ ਤੇ ਆਪਾਂ ਇਹਦੇ ਅਧਿਆਏ ਦੋ ਦੇ ਤਿੰਨ ਨੰਬਰ ਸਵਾਲ ਕਰਦੇ ਪਏ ਸੀਗੇ। ਉਹਦਾ ਈ ਪਾਰਟ ਬੇਟਾ ਹੁਣ ਆਪਾਂ ਸ਼ੁਰੂ ਕਰਨ ਲੱਗੇ ਆਂ, ਤਾਂ ਧਿਆਨ ਦੇ ਨਾਲ ਦੇਖੋ। ਕਹਿੰਦਾ ਇੱਕ ਦੁਕਾਨਦਾਰ ਕੋਲ ਛੇ ਸੌ ਪੱਚੀ ਟਾਫੀਆਂ ਦੇ ਪੈਕੇਟ ਹਨ, ਹਰੇਕ ਪੈਕੇਟ ਵਿੱਚ ਸੌ ਟਾਫੀਆਂ ਹਨ। ਦੁਕਾਨਦਾਰ ਕੋਲ ਕੁੱਲ ਕਿੰਨੀਆਂ ਟਾਫੀਆਂ ਹਨ? ਤਾਂ ਇੱਕ ਦੁਕਾਨਦਾਰ ਕੋਲ ਛੇ ਸੌ ਪੱਚੀ ਟਾਫੀਆਂ ਦੇ ਪੈਕੇਟ ਆ, ਹਰੇਕ ਪੈਕੇਟ ਵਿੱਚ ਸੌ ਟਾਫੀਆਂ ਹਨ, ਠੀਕ ਹੈ। ਕੁੱਲ ਕਿੰਨੀਆਂ ਟਾਫੀਆਂ ਹੋਣਗੀਆਂ? ਤਾਂ ਬੇਟਾ ਇਹ ਨਾ ਸਵਾਲ ਸਮਝਣ ਦੀ ਗੱਲ ਹੁੰਦੀ ਹੈ ਵੀ ਛੇ ਸੌ ਪੱਚੀ ਪੈਕੇਟ ਹੈ, ਇੱਕ ਪੈਕੇਟ ਦੇ ਵਿੱਚ ਸੌ ਟੌਫੀਆਂ ਆ, ਤਾਂ ਇਹ ਸਿੱਧਾ ਹੀ ਬੇਟਾ ਗੁਣਾ ਦਾ ਸਵਾਲ ਬਣ ਗਿਆ, ਠੀਕ ਹੈ। ਆਪਾਂ ਇਹਨੂੰ ਸੌਖੇ ਈ ਭਾਗ ਕੁੱਲ ਟਾਫੀਆਂ ਬਰਾਬਰੇ ਕੁੱਲ ਪੈਕੇਟ ਗੁਣਾ ਇੱਕ ਪੈਕੇਟ ਵਿੱਚ ਸੰਖਿਆ, ਟਾਫੀਆਂ ਦੀ ਸੰਖਿਆ। ਇਹ ਬੇਟਾ ਫਾਰਮੂਲਾ ਬਣ ਗਿਆ। ਕੁੱਲ ਟਾਫੀਆਂ ਕਿਵੇਂ ਨਿਕਲਣਗੀਆਂ? ਕੁੱਲ ਪੈਕੇਟਾਂ ਦੀ ਸੰਖਿਆ ਗੁਣਾ ਇੱਕ ਪੈਕੇਟ ਵਿੱਚ ਟਾਫੀਆਂ ਦੀ ਸੰਖਿਆ। ਤਾਂ ਕੁੱਲ ਪੈਕੇਟ ਕਿੰਨੇ ਆ ਬੇਟਾ? ਛੇ ਸੌ ਪੱਚੀ ਤੇ ਗੁਣਾ ਇੱਕ ਪੈਕੇਟ ਦੇ ਵਿੱਚ ਕਿੰਨੀਆਂ? ਸੌ ਟੌਫੀਆਂ, ਠੀਕ ਹੈ। ਇਹਦੇ ਵਿੱਚ ਬੇਟਾ ਹੁਣ ਇੱਕ ਸ਼ਾਰਟਕਟ ਫਾਰਮੂਲਾ ਤੁਸੀਂ ਚੇਤੇ ਰੱਖਣਾ ਆ ਵੀ ਜਦੋਂ ਏਕੇ ਦੇ ਨਾਲ ਜ਼ੀਰੋਆਂ ਦੇ ਨਾਲ ਗੁਣਾ ਹੁੰਦੀ ਆ, ਫਿਰ ਸਾਨੂੰ ਸਿੱਧੀ ਗੁਣਾ ਕਰਨ ਦੀ ਲੋੜ ਨਹੀਂ ਹੁੰਦੀ। ਏਕੇ ਦੇ ਨਾਲ ਜਿੰਨੀਆਂ ਜ਼ੀਰੋਆਂ ਹੁੰਦੀਆਂ, ਉਹ ਪਹਿਲੀ ਰਕਮ ਦੇ ਨਾਲ ਉਨੀਆਂ ਹੀ ਜ਼ੀਰੋਆਂ ਲਾ ਦੇਣੀਆਂ ਹੁੰਦੀਆਂ ਆਪਾਂ। ਤਾਂ ਇਹ ਜਦੋਂ ਅਸੀਂ ਗੁਣਾ ਕਰਾਂਗੇ ਛੇ ਸੌ ਪੱਚੀ ਦੇ ਨਾਲ, ਇਹ ਨਾਲ ਕਿੰਨੀਆਂ ਜ਼ੀਰੋਆਂ? ਦੋ ਜ਼ੀਰੋਆਂ ਲੱਗ ਜਾਣਗੀਆਂ। ਹੁਣ ਆਪਾਂ ਗਿਣ ਲੈਂਦੇ, ਤਿੰਨ ਤੋਂ ਬਾਅਦ ਕੌਮਾ ਲਾ ਕੇ ਬਾਹਠ ਹਜ਼ਾਰ ਪੰਜ ਸੌ ਟੌਫੀਆਂ ਸਾਡਾ ਜਿਹੜਾ ਉੱਤਰ ਆ ਜਾਊਗਾ, ਠੀਕ ਹੈ ਬੇਟਾ। ਨੈਕਸਟ ਬੇਟਾ ਐਫ ਸਵਾਲ ਆ, ਉਹ ਧਿਆਨ ਦੇ ਨਾਲ ਦੇਖੋ। ਕਹਿੰਦਾ ਇੱਕ ਟਰੱਕ ਦੇ ਟੈਂਕ ਵਿੱਚ ਦੋ ਸੌ ਪੰਜਾਹ ਲੀਟਰ ਡੀਜ਼ਲ ਹੈ। ਜੇ ਟਰੱਕ ਇੱਕ ਲੀਟਰ ਡੀਜ਼ਲ ਨਾਲ ਨੌ ਕਿਲੋਮੀਟਰ ਦੀ ਦੂਰੀ ਤੈਅ ਕਰਦਾ ਹੈ ਤਾਂ ਟਰੱਕ ਕੁੱਲ ਕਿੰਨੀ ਦੂਰੀ ਤੈਅ ਕਰੇਗਾ? ਇਹ ਵੀ ਬੇਟਾ ਗੁਣਾ ਦਾ ਸਵਾਲ ਹੈਗਾ ਹੈ, ਠੀਕ ਹੈ। ਇਹ ਐਫ ਸਵਾਲ ਆ ਜਿਹੜਾ ਗੁਣਾ ਦਾ ਸਵਾਲ ਹੈ। ਦੋ ਸੌ ਪੰਜਾਹ ਲੀਟਰ ਡੀਜ਼ਲ ਹੈ, ਇੱਕ ਲੀਟਰ ਦੇ ਨਾਲ ਨੌ ਕਿਲੋਮੀਟਰ ਦੀ ਦੂਰੀ ਤੈਅ ਕਰਦਾ ਹੈ, ਠੀਕ ਹੈ ਬੇਟਾ। ਇਕਾਈ ਦਾ ਕੰਸੈਪਟ ਆ, ਤੁਹਾਨੂੰ ਮੈਂ ਅੱਗੇ ਜਾ ਕੇ ਸਮਝਾਉਂਗਾ, ਸਿਰਫ ਇਹ ਛੋਟੀ ਇਬਾਰਤਾਂ ਵਾਲੇ ਸਵਾਲ ਆ, ਧਿਆਨ ਨਾਲ ਸਮਝ ਲਓ। ਦੋ ਸੌ ਪੰਜਾਹ ਲੀਟਰ ਇੱਕ ਡੀ ਇੱਕ ਲੀਟਰ ਨਾਲ ਨੌ ਕਿਲੋਮੀਟਰ ਚੱਲਦਾ ਹੈ, ਠੀਕ ਹੈ। ਇੱਕ ਲੀਟਰ ਨਾਲ ਤੈਅ ਦੂਰੀ ਬਰਾਬਰ ਕਿੰਨੀ ਹੈ? ਨੌਂ ਕਿਲੋਮੀਟਰ, ਨੌਂ ਕਿਲੋਮੀਟਰ ਤੇ ਦੋ ਸੌ ਪੰਜਾਹ ਲੀਟਰ, ਦੋ ਸੌ ਪੰਜਾਹ ਲੀਟਰ ਨਾਲ ਤੈਅ ਦੂਰੀ ਬਰਾਬਰ ਏ ਦੋ ਸੌ ਨੌਂ ਗੁਣਾ ਦੋ ਸੌ ਪੰਜਾਹ ਕਰ ਦਿਓ ਜਾਂ ਦੋ ਸੌ ਪੰਜਾਹ ਗੁਣਾ ਨੌਂ ਕਰ ਦਿਓ। ਤਾਂ ਬੇਟਾ ਇਹ ਤੁਸੀਂ ਗੁਣਾ ਕਰ ਲਓ, ਦੋ ਸੌ ਪੰਜਾਹ ਥੱਲੇ ਨੌਂ ਰੱਖ ਕੇ ਨੌਂ ਜ਼ੀਰੋ ਜ਼ੀਰੋ, ਨੌਂ ਪੰਜ ਪੰਤਾਲੀ, ਪੰਜ ਆ ਹਾਸਲ ਚਾਰ ਆ ਗਏ, ਨੌਂ ਦੂਣੀ ਅਠਾਰਾਂ ਤੇ ਚਾਰ ਬਾਈ, ਤਾਂ ਇਹ ਤਿੰਨਾਂ ਬਾਅਦ ਕੌਮਾ, ਦੋ ਹਜ਼ਾਰ ਦੋ ਸੌ ਪੰਜਾਹ ਕਿਲੋਮੀਟਰ ਦੀ ਦੂਰੀ ਹੈ ਜਿਹੜੀ ਉਹ ਟਰੱਕ ਤੈਅ ਕਰੂਗਾ ਦੋ ਸੌ ਪੰਜਾਹ ਲੀਟਰ ਡੀਜ਼ਲ ਦੇ ਨਾਲ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਸਵਾਲ ਐਫ। ਹੁਣ ਬੇਟਾ ਆਪਾਂ ਕਰਦੇ ਹਾਂ ਸਵਾਲ ਜੀ। ਤਾਂ ਸਵਾਲ ਜੀ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ, ਸਵਾਲ ਜੀ ਨੂੰ ਆਪਾਂ ਦੇਖਦੇ ਹਾਂ ਕੀ ਕਹਿੰਦਾ ਪਿਆ ਸਵਾਲ ਜੀ ਦੇ ਵਿੱਚ। ਕਹਿੰਦਾ ਇੱਕ ਸਕੂਲ ਵਿੱਚ ਛੇ ਸੌ ਅੜਤਾਲੀ ਵਿਦਿਆਰਥੀ ਪੜ੍ਹਦੇ ਹਨ। ਪਿਕਨਿਕ ਜਾਣ ਲਈ ਇੱਕ ਸਕੂਲ ਬੱਸ ਵਿੱਚ ਅਠਾਰਾਂ ਵਿਦਿਆਰਥੀ ਬੈਠ ਸਕਦੇ ਹਨ। ਸਾਰੇ ਵਿਦਿਆਰਥੀਆਂ ਨੂੰ ਪਿਕਨਿਕ ਜਾਣ ਲਈ ਕੁੱਲ ਕਿੰਨੀਆਂ ਬੱਸਾਂ ਦੀ ਲੋੜ ਹੋਵੇਗੀ? ਤਾਂ ਬੇਟਾ ਇਹ ਜੀ ਸਵਾਲ ਹੈਗਾ ਹੈ, ਸਵਾਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੁੱਲ ਬੇਟਾ ਛੇ ਸੌ ਅੜਤਾਲੀ ਵਿਦਿਆਰਥੀ ਹੈ, ਇੱਕ ਬੱਸ 'ਚ ਅਠਾਰਾਂ ਬੈਠਦੇ ਆ, ਠੀਕ ਹੈ। ਤਾਂ ਸਾਰੇ ਵਿਦਿਆਰਥੀਆਂ ਨੇ ਪਿਕਨਿਕ 'ਤੇ ਜਾਣਾ ਤਾਂ ਕਿੰਨੀਆਂ ਬੱਸਾਂ ਦੀ ਲੋੜ ਹੋਊਗੀ? ਤਾਂ ਬੇਟਾ ਇਹ ਭਾਗ ਦਾ ਸਵਾਲ ਹੈਗਾ ਹੈ, ਠੀਕ ਹੈ। ਕੁੱਲ ਬੱਸਾਂ ਦੀ ਜ਼ਰੂਰਤ ਬਰਾਬਰ ਛੇ ਸੌ ਅੜਤਾਲੀ ਭਾਗ ਅਠਾਰਾਂ, ਠੀਕ ਹੈ ਬੇਟਾ। ਇਹ ਭਾਗ ਅਠਾਰਾਂ, ਜਾਂ ਤਾਂ ਤੁਸੀਂ ਭਾਗ ਨੂੰ ਭਾਗ ਦੇ ਕੰਸੈਪਟ ਨਾਲ, ਇੱਕ ਤੁਸੀਂ ਕੱਟਣ ਵਾਲੇ ਵੀ ਸਵਾਲ ਸਿੱਖਣੇ ਆ, ਆਪਾਂ ਦੋਵੇਂ ਢੰਗ ਨਾਲ ਕਰ ਲੈਂਦੇ ਆ। ਛੇ ਸੌ ਅੜਤਾਲੀ ਭਾਗ ਅਠਾਰਾਂ ਕਰਾਂਗੇ ਤਾਂ ਅਠਾਰਾਂ ਤੀਆਂ ਚੁਰੰਜਾ, ਦਸ, ਇੱਥੇ ਅੱਠ ਆ ਗਏ, ਅਠਾਰਾਂ ਛੀਕਾ ਇੱਕ ਸੌ ਅੱਠ, ਤਾਂ ਬੇਟਾ ਛੱਤੀ ਉੱਤਰ ਆ ਗਿਆ, ਠੀਕ ਹੈ। ਤੇ ਆ ਵੀ ਤੁਸੀਂ ਕੱਟ ਕੇ ਵੀ ਬੇਟਾ ਮੂੰਹ ਜ਼ਬਾਨੀ ਵੀ ਕਰਨਾ ਸਿੱਖ ਲਓ। ਅਠਾਰਾਂ ਦੇ ਪਹਾੜੇ ਤੇ ਜਦੋਂ ਆਪਾਂ ਕੱਟਾਂਗੇ, ਅਠਾਰਾਂ ਤੀਆਂ ਚੁਰੰਜਾ, ਦਸ ਬਚ ਗਏ ਤੇ ਇੱਕ ਸੌ ਅੱਠ ਉੱਤੋਂ ਅੱਠ ਲਾ ਲਿਆ ਤਾਂ ਅਠਾਰਾਂ ਛੀਕਾ ਇੱਕ ਸੌ ਅੱਠ, ਦੋਵੇਂ ਪਾਸੇ ਉੱਤਰ ਸੇਮ ਆਉਂਦਾ ਪਿਆ। ਛੱਤੀ ਬੱਸਾਂ ਦੀ ਲੋੜ ਹੋਊਗੀ, ਠੀਕ ਹੈ ਬੇਟਾ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਐਚ। ਕਹਿੰਦਾ ਇੱਕ ਬਾਗ ਵਿੱਚ ਅਮਰੂਦ ਦੇ ਦੋ ਹਜ਼ਾਰ ਪੰਜ ਸੌ ਅਠਾਹਠ ਬੂਟੇ ਲੱਗੇ ਹਨ। ਜੇ ਇੱਕ ਕਤਾਰ ਵਿੱਚ ਬਾਰਾਂ ਬੂਟੇ ਲੱਗੇ ਹੋਣ ਤਾਂ ਕਿੰਨੀਆਂ ਕਤਾਰਾਂ ਹੋਣਗੀਆਂ? ਇਹ ਵੀ ਬੇਟਾ ਭਾਗ ਦਾ ਸਵਾਲ ਆ ਗਿਆ। ਤਾਂ ਕੁੱਲ ਕਤਾਰਾਂ ਦੀ ਸੰਖਿਆ ਬਰਾਬਰ ਏ ਦੋ ਹਜ਼ਾਰ ਪੰਜ ਸੌ ਅਠਾਹਠ ਤਕਸੀਮ ਬਾਰਾਂ, ਬਾਰਾਂ ਦੂਣਾ ਚੌਵੀ, ਇੱਕ ਹਾਸਲ ਆ ਗਿਆ, ਉੱਤੋਂ ਛੀਕਾ ਲਾ ਲਿਆ, ਬਾਰਾਂ ਏਕਮ ਬਾਰਾਂ, ਚਾਰ ਉੱਤੋਂ ਆਠਾ ਲਾ ਲਿਆ, ਬਾਰੋ ਚੌਕ ਅੜਤਾਲੀ। ਠੀਕ ਹੈ ਬੇਟਾ, ਤੇ ਇੱਥੇ ਜ਼ੀਰੋ ਆ ਗਈ। ਤਾਂ ਬੇਟਾ ਇਹ ਦੋ ਸੌ ਚੌਦਾਂ ਕਤਾਰਾਂ ਹੋਣਗੀਆਂ, ਦੋ ਸੌ ਚੌਦਾਂ ਕਤਾਰਾਂ ਸਾਡਾ ਉੱਤਰ ਆ ਜਾਊਗਾ। ਇਹਨੂੰ ਬੇਟਾ ਕੱਟਣਾ ਵੀ ਆਪਾਂ ਅਗਲੇ ਸਵਾਲਾਂ ਦੇ ਵਿੱਚ ਸਿੱਖਾਂਗੇ, ਤੇ ਭਾਗ ਨੂੰ ਬੇਟਾ ਚੰਗੀ ਤਰ੍ਹਾਂ ਨਾਲ ਕਲੀਅਰ ਕਰ ਲੈਣਾ, ਕੱਟਣਾ ਸਿੱਖ ਲੈਣਾ, ਫਿਰ ਤੁਹਾਨੂੰ ਇਹ ਸਵਾਲ ਸੌਖੇ ਹੋ ਜਾਣਗੇ। ਸੋ ਬੇਟਾ ਇਹਦੇ ਨਾਲ ਹੀ ਅਭਿਆਸ ਦੋ ਦੀ ਜਿਹੜੀ ਇਹ ਪਹਿਲੀ ਨੰਬਰੀ ਸੀਗੀ ਇਹ ਕੰਪਲੀਟ ਹੋ ਗਈ, ਤੇ ਅਗਲੀ ਨੰਬਰੀ ਆਪਾਂ ਅਗਲੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।